ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਆ ਰਹੀ ਹੈ। ਪੰਜਾਬ ਦਾ ਮੁੱਖ ਮੰਤਰੀ ਕਈ ਵਿਧਾਇਕਾਂ ਸਮੇਤ ਯਾਨੀ ਬੀਜੇਪੀ ਦੇ ਵਿੱਚ ਜਾ ਰਹੇ ਨੇ। ਕਿਉਂ ਜਾ ਰਹੇ ਨੇ, ਪੂਰੀ ਵੀਡੀਓ ਦਿਖਾਉਣ ਜਾ ਰਿਹਾ। ਇੱਕ ਰਾਤ ਦੇ ਵਿੱਚ ਵਿੱਚ ਪੂਰਾ ਤਖਤਾ ਪਲਟ ਹੋ ਗਿਆ ਸੀਐਮ ਮਾਨ ਦਾ। ਪੰਜਾਬ ਦੇ ਵਿੱਚ ਬਹੁਤ ਹੀ ਵੱਡਾ ਧਮਾਕਾ, ਕਿਉਂਕਿ ਕਈ ਐਮਐਲਏ ਪਾਰਟੀ ਛੱਡ ਰਹੇ ਨੇ ਔਰ ਕਾਂਗਰਸ ਦੇ ਵਿੱਚ ਜਾ ਰਹੇ ਨੇ। ਕਿਉਂ ਜਾ ਰਹੇ ਨੇ, ਉਹ ਵੀ ਮੈਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦਿਖਾਊਂਗਾ। ਦੇਖੋ, ਪੰਜਾਬ ਦੇ ਵਿੱਚ ਇੱਕ ਪੂਰੀ ਤਰ੍ਹਾਂ ਯਾਨੀ ਪਾਰਟੀ ਮਿੱਟੀ ਦੇ ਵਿੱਚ ਮਿਲ ਚੁੱਕੀ ਹੈ। ਬੀਤੇ ਦਿਨ ਜਿਹੜਾ ਕਿ ਅਰਵਿੰਦ ਕੇਜਰੀਵਾਲ ਦੀ ਹਾਰ ਹੋਈ ਸੀ, ਉਹਨੇ ਪਹਿਲਾਂ ਹੀ ਯਾਨੀ ਉਸੇ ਤੋਂ ਥਿਉਰੀਆਂ ਬਣਨੀਆਂ ਸ਼ੁਰੂ ਹੋ ਗਈਆਂ ਸੀ ਕਿ ਸੀਐਮ ਮਾਨ ਨੂੰ ਪੰਜਾਬ ਦੇ ਵਿੱਚੋਂ ਹਟਾ ਕੇ ਅਰਵਿੰਦ ਕੇਜਰੀਵਾਲ ਪੰਜਾਬ ਦੀ ਸੱਤਾ ਸੰਭਾਲਣਾ ਚਾਹੁੰਦਾ ਹੈ, ਪੰਜਾਬ ਦੀ ਕੁਰਸੀ ਸੰਭਾਲਣਾ ਚਾਹੁੰਦਾ ਹੈ, ਜਿਹੜੀ ਕਿ ਮੁੱਖ ਮੰਤਰੀ ਦੀ ਕੁਰਸੀ। ਔਰ ਹੁਣ ਦੂਜੇ ਪਾਸੇ ਸੀਐਮ ਮਾਨ ਲਗਾਤਾਰ ਬੀਜੇਪੀ ਦੇ ਵਿੱਚ ਸੰਪਰਕ ਦੇ ਵਿੱਚ ਹੈ, ਬੀਜੇਪੀ ਦੇ ਸੰਪਰਕ ਦੇ ਵਿੱਚ ਹੈ। ਲਗਾਤਾਰ ਹੀ ਇਹਨਾਂ ਦੇ ਐਮਐਲਏ ਵੀ ਘਟਦੇ ਜਾ ਰਹੇ ਨੇ। ਕੁਝ ਹੀ ਦਿਨ ਪਹਿਲਾਂ 8 ਐਮਐਲਏ ਇਹਨਾਂ ਦੇ ਪਹਿਲਾਂ ਵੀ ਗਏ ਨੇ ਬੀਜੇਪੀ ਦੇ ਵਿੱਚ, ਔਰ ਹੁਣ ਪੰਜਾਬ ਦੇ ਕਈ ਵਿਧਾਇਕਾਂ ਸਮੇਤ ਖੁਦ ਬੀਜੇਪੀ ਦੇ ਵਿੱਚ ਜਾ ਰਹੇ ਨੇ ਸੀਐਮ ਭਗਵੰਤ ਮਾਨ। ਪੰਜਾਬ ਦੀ ਦਸ਼ਾ ਦੇਖੋ ਕਿਸ ਕਦਰ ਹੋ ਗਈ ਹੈ। ਆ ਹੁਣ ਮੈਂ ਜਿਹੜੀ ਤੁਹਾਨੂੰ ਵੀਡੀਓ ਦਿਖਾਊਂਗਾ, ਉਹਦੇ ਵਿੱਚ ਇੱਕ ਇੱਕ ਗੱਲ ਨਿਰੋਲ ਹੋ ਜਾਣੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਬੜਾ ਕੁਲਾਏ ਸੀ ਪੰਜਾਬ ਦੇ ਲੋਕ ਕਿ ਸਾਡੇ ਜਿਹੜੇ ਮੁੱਦੇ ਨੇ, ਜਿਹੜੇ ਕੰਮ ਨੇ, ਉਹਨਾਂ ਦੇ ਸਹੀ ਢੰਗ ਦੇ ਨਾਲ ਤੁਸੀਂ ਕੰਮ ਆ ਜਾਓ ਪੰਜਾਬ ਦੀ ਜਨਤਾ ਦੇ, ਤੇ ਨਹੀਂ ਤੁਹਾਡਾ ਤਖਤਾ ਪਲਟ ਹੋਣਾ। ਰਾਸ਼ਟਰਪਤੀ ਸ਼ਾਸਨ ਦੀ ਲੋਕ ਤਾਂ ਮੰਗ ਕਰ ਰਹੇ ਸੀ, ਪਰ ਉਸ ਤੋਂ ਪਹਿਲਾਂ ਹੀ ਆਪਣੇ ਆਪ ਫੁੱਟ ਪੈ ਗਈ ਹੈ ਪਾਰਟੀ ਦੇ ਵਿੱਚ। ਕਹਿ ਤਾਂ ਇਹ ਵੀ ਰਹੇ ਨੇ ਕਿ ਅਲੱਗ ਪਾਰਟੀ ਵੀ ਬਣਾ ਸਕਦੇ ਨੇ ਸੀਐਮ ਮਾਨ। ਔਰ ਹੁਣ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਣਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਸੁਣੋ।
पहली संभावना, पंजाब सरकार टूट सकती है, उसके विधायक कांग्रेस में शामिल हो सकते हैं। दूसरी संभावना, भगवंत मान खुद विधायकों को लेकर बीजेपी में शामिल हो सकते हैं या फिर एकनाथ शिंदे की तरह अलग पार्टी बना सकते हैं। और तीसरी संभावना, जिसकी सबसे ज्यादा चर्चा, कि अरविंद केजरीवाल पंजाब के नए सीएम होंगे। और चौथी संभावना, भगवंत सरकार चलती रहेगी लेकिन केंद्र के साथ संबंधों को बेहतर करेगी। और इन संभावनाओं के बनने की बड़ी वजह खुद आम आदमी पार्टी के एक्शन और बीजेपी कांग्रेस नेताओं के बयान। अरविंद केजरीवाल ने पंजाब के आप विधायकों को मंगलवार को दिल्ली बुलाया। सीएम भगवंत मान खुद दिल्ली में मौजूद रहेंगे, अरविंद केजरीवाल के साथ बैठक करेंगे और पार्टी में टूट की आशंका और आगे की रणनीति पर चर्चा होगी।
इन सब के बीच बीजेपी का दावा ये कि पंजाब आपदा से मुक्ति चाहता है।
पंजाब के भी जन जन के मन और जुबां पर है कि पंजाब को भी आपदा से मुक्ति चाहिए।
ਬੀਜੇਪੀ ਦੇ ਕਈ ਵੱਡੇ ਲੀਡਰਾਂ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ, ਬਿਆਨ ਦਾਗੇ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ ਤੋਂ ਪੂਰੇ ਪੰਜਾਬ ਦੀ ਜਨਤਾ ਮੁਕਤੀ ਚਾਹੁੰਦੀ ਹੈ। ਇਹ ਗੱਲ ਸੱਚ ਸਾਬਤ ਹੋ ਰਹੀ ਹੈ, ਕਿਉਂਕਿ ਇੱਕ ਪਾਸੇ ਸੀਐਮ ਮਾਨ ਨੇ ਕਈ ਮੁੱਦਿਆਂ ਨੂੰ ਲੈ ਕੇ ਸਰਕਾਰ ਬਣਾਈ ਸੀ, ਚਿੱਟੇ ਦਾ ਮੁੱਦਾ ਧਰਿਆ ਪੰਜਾਬ ਦੀ ਜਨਤਾ ਮੂਹਰੇ ਕਿ ਅਸੀਂ ਪੰਜਾਬ ਦੇ ਵਿੱਚੋਂ ਚਿੱਟੇ ਦਾ ਸਫਾਇਆ ਕਰ ਦਾਂਗੇ, ਪਰ ਨਹੀਂ, ਪੰਜਾਬ ਦੀ ਜਨਤਾ ਲਗਾਤਾਰ ਯਾਨੀ ਇਹਨਾਂ ਨੂੰ ਕੁਲਾਉਂਦੀ ਰਹੀ, ਪਰ ਨਹੀਂ, ਇਹਨਾਂ ਨੇ ਕੰਮ ਨਹੀਂ ਕੀਤਾ ਪੰਜਾਬ ਦੇ ਵਿੱਚ। ਇਸ ਕਰਕੇ ਪੰਜਾਬ ਦੀ ਪਾਰਟੀ ਮਿੱਟੀ ਦੇ ਵਿੱਚ ਮਿਲ ਚੁੱਕੀ ਆ। ਤੇ ਅੱਜ ਸੀਐਮ ਮਾਨ ਨੂੰ ਕਿਹੜੇ ਦਿਨ ਦੇਖਣੇ ਪੈ ਰਹੇ ਨੇ, ਤੁਸੀਂ ਆਪ ਵੀ ਦੇਖ ਰਹੇ ਹੋ। ਇੱਕ ਹੋਰ ਅਪਡੇਟ ਮੈਂ ਸਾਂਝੀ ਕਰਦਾ ਤੁਹਾਡੇ ਨਾਲ, ਜਿਹੜੀ ਹੋਰ ਵੀ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦੇ ਲੋਕਾਂ ਨੇ ਬੜਾ ਕੁਲਾਇਆ ਕਿ ਭਾਈ ਸਾਡਾ ਜਿਹੜਾ ਪੰਜਾਬ ਹੈ, ਤੂੰ ਚਿੱਟੇ ਦੀ ਭੇਟ ਚੜ੍ਹਾ ਰਿਹਾ ਤੇ ਦਿੱਲੀ ਦੇ ਹੱਥਾਂ ਦੇ ਵਿੱਚ ਆ ਕੇ ਪੂਰਾ ਪੰਜਾਬ ਦਿੱਲੀ ਨੂੰ ਸੌਂਪ ਦਿੱਤਾ ਹੈ। ਤੇ ਅੱਜ ਤੁਹਾਡੇ ਜਿਹੜਾ ਨਾਲ ਬੀਤ ਰਹੀ ਹੈ, ਉਹੀ ਕਰਨੀ ਭਰਨੀ ਦਾ ਫਲ ਹੈ, ਕਿਉਂਕਿ ਕਈ ਨੌਜਵਾਨ ਡਿਬਰੂਗੜ੍ਹ ਦੇ ਵਿੱਚ ਦੇ ਦਿੱਤੇ ਆਪਣੀ ਮਰਜ਼ੀ ਦੇ ਮੁਤਾਬਕ, ਆਪਣੀ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਹੋ ਕੇ ਲਾ ਕੇ ਦਾਰੂ ਦਾ ਇੱਕ ਪੈਗ, ਤਾਂ ਉਸਨੇ ਸਾਡੇ ਜਿਹੜੇ ਸਿੱਖ ਨੌਜਵਾਨ ਨੇ ਉਹਨਾਂ ਨੂੰ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ। ਤਾਂ ਇਸ ਮੁੱਖ ਮੰਤਰੀ ਦੀ ਉਹ ਹਾਲਤ ਹੋ ਗਈ ਹੈ, ਜਿਵੇਂ ਸਿਆਣੇ ਕਹਿੰਦੇ ਨੇ, ਨਾ ਘਰ ਦਾ ਨਾ ਘਾਟ ਦਾ, ਧੋਬੀ ਦੇ ਕੁੱਤੇ ਵਾਲੀ ਹੋਈ ਹੈ ਭਗਵੰਤ ਮਾਨ ਦੇ ਨਾਲ। ਨਾ ਤਾਂ ਹੁਣ ਦਿੱਲੀ ਦਾ ਤੇ ਨਾ ਪੰਜਾਬ ਦਾ, ਤਾਂ ਹੁਣ ਇਹ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਜਾ ਰਿਹਾ। ਕਈ ਵਿਧਾਇਕਾਂ ਦੇ ਸਮੇਤ ਪੰਜਾਬ ਦਾ ਮੁੱਖ ਮੰਤਰੀ ਇੱਕ ਇਸ ਤਰ੍ਹਾਂ ਜਾ ਰਿਹਾ ਜਿਵੇਂ ਕੋਈ ਜਾਨਵਰ ਜਾਂਦੇ ਨੇ ਡਾਰ ਦੇ ਵਿੱਚ, ਆਪਣੇ ਕਈ ਵਿਧਾਇਕਾਂ ਨੂੰ ਲੈ ਕੇ ਬੀਜੇਪੀ ਦੇ ਵਿੱਚ ਘੁਸ ਰਿਹਾ। ਔਰ ਦੂਜੇ ਪਾਸੇ ਕਈ ਐਮਐਲਏ ਨੇ ਜਿਹੜੇ ਕਾਂਗਰਸ ਜੁਆਇਨ ਕਰ ਰਹੇ ਨੇ। ਦੇਖੋ ਕਿਸ ਕਦਰ ਹਾਲਤ ਹੋਈ ਆ ਪੰਜਾਬ ਦੇ ਅੰਦਰ ਮੁੱਖ ਮੰਤਰੀ ਦੀ। ਮੈਂ ਅਕਸਰ ਕਹਿੰਦਾ ਸੀ ਕਿ ਜਿੰਨੇ ਲੋਕਾਂ ਦੇ ਨਾਲ ਤਸ਼ੱਦਦ ਕਰਨੇ ਆ ਕਰ ਲੈ, ਪਰ ਜਿਹੜੇ ਦਿਨ ਤੇਰਾ ਵਕਤ ਆ ਗਿਆ, ਫੇਰ ਤੂੰ ਬਚ ਨਹੀਂ ਸਕੇਗਾ ਮਾਨਾ, ਕਿਉਂਕਿ ਤੂੰ ਡਿਬਰੂਗੜ੍ਹ ਦੇ ਵਿੱਚ ਜਿਹੜੇ ਨੌਜਵਾਨਾਂ ਨੂੰ ਘੱਲਿਆ, ਉਹੀ ਨੌਜਵਾਨਾਂ ਦਾ ਪਾਪ ਤੇਰੇ ਸਿਰ ਚੜ੍ਹ ਕੇ ਬੋਲ ਰਿਹਾ ਅੱਜ। ਅੱਜ ਤੇਰੇ ਮੂਹਰੇ ਆ ਰਿਹਾ ਹੈ। ਘੜੀ ਘੜੀ ਪਲ ਪਲ ਤੈਨੂੰ ਉਹਦਾ ਹਰਜਾਨਾ ਭਰਨਾ ਪੈ ਰਿਹਾ ਹੈ, ਤਾਂ ਕਿ ਤੇਰੇ ਐਮਐਲਏ, ਤੇਰੇ ਵਿਧਾਇਕ ਸਭ ਹੀ ਟੁੱਟਦੇ ਜਾ ਰਹੇ ਨੇ। ਔਰ ਕੁਝ ਹੀ ਵਿਧਾਇਕਾਂ ਨੂੰ ਲੈ ਕੇ ਕਹਿੰਦੇ ਨਾਲੇ ਤਾਂ ਸੀਐਮ ਮਾਨ ਅੱਡ ਪਾਰਟੀ ਵੀ ਬਣਾ ਸਕਦੇ ਨੇ, ਸ਼ੰਕਾ ਇਹ ਜਤਾ ਰਹੀ ਹੈ। ਜਿਹੜੀਆਂ ਥਿਉਰੀਆਂ ਨੇ ਉਹ ਬੜੀਆਂ ਡਰਾ ਦੇਣ ਵਾਲੀਆਂ ਨੇ। ਇਹਨਾਂ ਨੇ ਪੰਜਾਬ ਤਾਂ ਦੇਖੋ ਰੱਬ ਆਸਰੇ ਚੱਲ ਰਿਹਾ, ਕੋਈ ਸਰਕਾਰ ਨਹੀਂ, ਸਰਕਾਰ ਨਾਮ ਦੀ ਕੋਈ ਚੀਜ਼ ਹੀ ਹੈ ਨਹੀਂ ਪੰਜਾਬ ਦੇ ਅੰਦਰ। ਦੂਜੇ ਪਾਸੇ ਇਹ ਤਾਂ ਸਾਡੇ ਲੋਕ ਸਿਆਣੇ ਨੇ ਜਿਹੜੇ ਆਪਣੀ ਸਥਿਤੀ ਤੇ ਖੜੇ ਨੇ, ਪਰ ਲੋਕਾਂ ਨੇ ਤਾਂ ਤੁਹਾਨੂੰ ਜਿਹੜਾ ਤਾਜ ਪਹਿਨਾਉਣਾ ਸੀ ਉਹ ਪਹਿਨਾਤਾ ਸੀ, ਪਰ ਹੁਣ ਲੋਕ ਆ ਜਿਹੜੇ ਪੰਜਾਬ ਦੇ, ਉਹ ਤੁਹਾਡੇ ਤੋਂ ਬਦਲਾ ਲੈਣਗੇ। 2027 ਦੇ ਵਿੱਚ ਤਾਂ ਤੁਹਾਡਾ ਸੁਪਨਾ ਸਾਫ਼ ਹੈ, ਉਸ ਤੋਂ ਪਹਿਲਾਂ ਹੀ ਤੁਸੀਂ ਆਪਣੇ ਪੈਰ, ਆਪਣੇ ਹੱਥ ਤੇ ਆਪਣੇ ਪਰ ਕਟਾ ਕੇ ਬੀਜੇਪੀ ਦੇ ਵਿੱਚ ਜਾ ਰਹੇ ਹੋ। ਕਿੱਡੀ ਸ਼ਰਮ ਵਾਲੀ ਗੱਲ ਹੈ ਪੰਜਾਬ ਦੇ ਮੁੱਖ ਮੰਤਰੀ ਲਈ। ਤਾਂ ਹੁਣ ਮੈਂ ਇਹਨਾਂ ਦੇ ਬਾਕੀ ਐਮਐਲਏ ਨੂੰ ਕਹਿਣਾ ਚਾਹੁੰਦਾ, ਜਿੰਨੇ ਵੀ ਤੁਸੀਂ ਐਮਪੀ ਹੋ, ਐਮਐਲਏ ਇਹਨਾਂ ਦੇ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਪੰਜਾਬੀ ਹੋਣ ਦੇ ਨਾਤੇ। ਦੇਖੋ, ਗੱਲਾਂ ਬਹੁਤ ਸਾਰੀਆਂ ਹੋ ਗਈਆਂ। ਪੰਜਾਬ ਦੇ ਅੰਦਰ ਤੁਸੀਂ ਬਹੁਤ ਸਾਰਾ ਵੱਡਾ ਘਾਣ ਕਰ ਦਿੱਤਾ। ਪੰਜਾਬ ਦੀ 80% ਨੌਜਵਾਨੀ, ਕੱਲੀ ਨੌਜਵਾਨੀ ਦੀ ਗੱਲ ਕਰਦਾ ਮੈਂ, ਉਹਨਾਂ ਨੂੰ ਤੁਸੀਂ ਚਿੱਟੇ ਦੇ ਨਾਲ ਬਰਬਾਦੀ ਕੀਤੀ ਹੈ, ਚਿੱਟੇ ਦੇ ਨਾਲ ਉਹਨਾਂ ਨੂੰ ਚਿੱਟੇ ਦੀ ਭੇਟ ਚੜਾ ਕੇ ਮਾਰਿਆ। ਤਾਂ ਹੁਣ ਇਹਨਾਂ ਦੇ ਹਰਜਾਨੇ ਆ ਜਿਹੜੇ, ਉਹ ਦਰਅਸਲ ਪਾਪ ਆ ਜਿਹੜੇ, ਉਹ ਤੁਹਾਡੇ ਅੱਗੇ ਸਾਰਿਆਂ ਦੇ ਆਉਣਗੇ। ਜੇਕਰ ਬਚਣਾ ਤਾਂ ਸਿੱਧੇ ਹੋ ਕੇ ਤੁਸੀਂ ਇਹ ਗੱਲ ਦਾ ਨਾਅਰਾ ਮਾਰੋ, ਇੱਕ ਵੀਡੀਓ ਬਣਾ ਕੇ ਆਪਦੀ ਜਾਰੀ ਕਰੋ ਕਈ ਐਮਐਲਏ ਕਿ ਭਾਈ ਅਸੀਂ ਸੱਚ ਹੱਕ ਦੇ ਵਿੱਚ ਖੜਾਂਗੇ, ਅਸੀਂ ਸੀਐਮ ਮਾਨ ਨੂੰ ਵੀ ਛੱਡਦੇ ਹਾਂ, ਤਾਂ ਤੁਹਾਡਾ ਸਾਥ ਆਉਣ ਵਾਲੇ ਟਾਈਮ ਦੇ ਵਿੱਚ ਜਨਤਾ ਤੁਹਾਡਾ ਸਾਥ ਦੇਊਗੀ, ਚਾਹੇ ਤੁਸੀਂ ਕਿਸੇ ਮਰਜ਼ੀ ਪਾਰਟੀ ਦੇ ਵਿੱਚ ਜਾ ਕੇ ਖੜ ਜਾਓ ਫਿਰ। ਪਰ ਨਹੀਂ, ਤੁਹਾਨੂੰ ਵੀ ਇਹੀ ਹਰਜਾਨੇ ਭਰਨੇ ਪੈਣੇ ਨੇ। ਤੇ ਸੀਐਮ ਮਾਨ ਦੇ ਵਾਂਗੂ ਨਾ ਘਰ ਦੇ ਤੇ ਨਾ ਘਾਟ ਦੇ, ਧੋਬੀ ਦੇ ਕੁੱਤੇ ਵਾਲੀ ਹੋਣੀ ਹੈ। ਨੌਜਵਾਨੋ, ਜਿੰਨੇ ਵੀ ਤੁਸੀਂ ਸਾਡੇ ਤੋਂ ਵੱਡੇ ਹੋਵੋਗੇ ਉਮਰ ਦੇ ਵਿੱਚ, ਐਮਐਲਏ ਹੋ, ਵਿਧਾਇਕ ਹੋ, ਖੁੱਲੇ ਦਿਲ ਦੇ ਨਾਲ ਯਾਰ ਐਲਾਨ ਕਰੋ, ਕਿਉਂ ਪੰਜਾਬ ਦੀ ਬਰਬਾਦੀ ਕੀਤੀ ਆ, ਕਿਉਂ ਪੰਜਾਬ ਦੀ ਨੌਜਵਾਨੀ ਮਾਰੀ ਆ? ਇਹਨਾਂ ਦਾ ਕੱਲੀਆਂ ਕੱਲੀਆਂ ਗੱਲਾਂ ਦਾ ਹਿਸਾਬ ਹੋਣਾ ਮੇਰਾ ਵੀਰ। ਜਿੰਨੇ ਵੀ ਤੁਸੀਂ ਵਿਧਾਇਕ ਹੋ, ਸਾਰਿਆਂ ਨੂੰ ਹੀ ਅਪੀਲ ਹੈ, ਵੱਡੇ ਪੱਧਰ ਤੇ ਇੱਧਰ ਆ ਜਾਓ, ਜੁੜ ਜਾਓ ਯਾਰ ਇਹਨਾਂ ਲੋਕਾਂ ਦੇ ਨਾਲ ਜਿਹੜੇ ਸਾਡੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਨੇ। ਲੱਖਾ ਸਿਧਾਣਾ, ਅਮਿਤੋਜ ਮਾਨ ਹੈ, ਭਾਨਾ ਸਿੱਧੂ ਹੈ, ਸਾਡੇ ਹੋਰ ਨੌਜਵਾਨ ਨੇ, ਉਹਨਾਂ ਦੇ ਨਾਲ ਖੜ ਜਾਓ। ਅੰਮ੍ਰਿਤਪਾਲ ਸਿੰਘ ਹੈ, ਉਹਦੀ ਗੱਲ ਕਰ ਲਓ। ਤਾਂ ਹੁਣ ਪੰਜਾਬ ਵਾਲੇ ਤੁਹਾਨੂੰ ਅਪੀਲ ਹੈ, ਜਿੰਨੇ ਤੁਸੀਂ ਨੌਜਵਾਨ ਸੱਚੇ ਦਿਲੋਂ ਪੰਜਾਬ ਨੂੰ ਚਾਹੁੰਦੇ ਹੋ ਕਿ ਸਾਡਾ ਪੰਜਾਬ ਖੁਸ਼ਹਾਲ ਰਵੇ, ਤਾਂ ਯਾਰ ਇੰਨਾ ਕੁ ਯੋਗਦਾਨ ਜ਼ਰੂਰ ਦੇ ਦਿਓ ਮੇਰਾ ਵੀਰ। ਵੀਡੀਓ ਨੂੰ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਈ ਹੋਰ ਨੌਜਵਾਨਾਂ ਤੱਕ ਪਹੁੰਚੇ। ਇਸ ਵੀਡੀਓ ਦੇ ਸ਼ਬਦਾਂ ਦੇ ਨਾਲ ਕਈ ਨੌਜਵਾਨ ਇਸ ਤੇ ਅਮਲ ਕਰਨ ਔਰ ਪੰਜਾਬ ਦੀ ਜਿਹੜੀ ਜਨਤਾ ਉਹ ਖੁਸ਼ਹਾਲ ਰਵੇ। ਤਾਂ ਹੁਣ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਆਉਣ ਵਾਲਾ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।